ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਤੇ ਚਲੋ ਆਪਾਂ ਤਾਂ ਸਾਰੇ ਠੀਕ ਠਾਕ ਆ ਨਾ, ਮਹਾਰਾਜ ਸਾਹਿਬ ਨੂੰ ਠੀਕ ਠਾਕ ਰੱਖੇ। ਤੇ ਪਰ ਆਹ ਰੋਡ ਨਹੀਂ ਠੀਕ ਹੈਗਾ ਯਾਰ। ਇਹ ਆ ਨਿਹਾਲ ਸਿੰਘ ਤੋਂ ਲੈ ਕੇ ਮਾਣੂਕੇ ਤੱਕ। ਆਹ ਆ ਗਿਆ ਟੂਡੇ ਮਿਲਕ ਚੌਂਕ ਨਾ, ਡੇਅਰੀ ਵਾਲਾ ਚੌਂਕ ਆ ਗਿਆ। ਆ ਅੱਗੇ ਜੀਓ ਦਾ ਜਿਹੜਾ ਰਿਲਾਇੰਸ ਦਾ ਆ ਗਿਆ ਆਪਣਾ ਪੰਪ, ਉੱਥੇ ਆ ਡਰੇਨ ਆ ਗਈ। ਆ ਜਵਾਹਰ ਸਿੰਘ ਵਾਲਾ ਚੌਂਕ ਆ ਗਿਆ। ਜਵਾਹਰ ਸਿੰਘ ਵਾਲਾ ਜਿਹੜਾ ਇੱਕ ਪੱਤੋ ਨੂੰ ਜਾਂਦਾ, ਇੱਕ ਜਵਾਹਰ ਸਿੰਘ ਵਾਲੇ ਨੂੰ, ਪਰ ਜਵਾਹਰ ਸਿੰਘ ਵਾਲਾ ਚੌਂਕ ਵੱਜਦਾ ਏ। ਆਹ ਦੇਖ ਲਓ ਇਹਦਾ ਕਿੰਨਾ ਬੁਰਾ ਹਾਲ ਆ ਯਾਰ, ਬਹੁਤ ਖਤਰਨਾਕ ਰੋਡ ਆ ਯਾਰ, ਬਹੁਤ ਜ਼ਿਆਦਾ। ਮੈਂ ਕਹਿੰਦਾ ਬੰਦਾ ਜਾਵੇ ਨਾ ਭੁੱਖੇ ਢਿੱਡ ਜਾ ਵੜਿਆ ਤੇ ਵੱਖੀਆਂ ਚੜ੍ਹ ਜਾਣਗੀਆਂ, ਹਨਾ। ਧਰਨ ਤਾਂ ਪੱਕੀ ਹੈਗੀ, ਧਰਨ ਤਾਂ ਪੈਣੀ ਪੈਣੀ ਆ ਬੰਦੇ ਦੇ। ਬਹੁਤ ਜ਼ਿਆਦਾ ਖਰਾਬ ਰੋਡ ਆ। ਖੋਟਿਆਂ ਤੱਕ ਤਾਂ ਮੈਂ ਕਹਿੰਦਾ ਬੇੜਾ ਹੀ ਗਰਕਿਆ ਪਿਆ ਇਸ ਰੋਡ ਦਾ। ਤੁਸੀਂ ਦੇਖ ਸਕਦੇ ਆ, ਬਹੁਤ ਜ਼ਿਆਦਾ ਐਕਸੀਡੈਂਟ ਵੀ ਹੁੰਦੇ ਹੈਗੇ, ਹਨਾ। ਇੱਥੇ ਆ ਪੰਪ ਦੇ ਸਾਹਮਣੇ ਆ, ਜਵਾਹਰ ਸਿੰਘ ਵਾਲਾ ਲੰਘ ਕੇ ਪੰਪ ਦੇ ਸਾਹਮਣੇ ਆ ਜਾਂਦਾ ਜਿਹੜਾ ਉਹ ਆ। ਤੇ ਇਸ ਤੋਂ ਗਾਂਹ ਜਾ ਕੇ ਖੋਟਿਆਂ ਵਾਲਾ ਰਸਤਾ ਆ ਜਾਂਦਾ ਨਾ। ਖੋਟਿਆਂ ਤੱਕ ਬਹੁਤ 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 ਜ਼ਿਆਦਾ ਖਰਾਬ ਆ, ਤੁਸੀਂ ਆਪ ਦੇਖ ਸਕਦੇ ਆ। ਦਿਨੇ ਵੀ ਖਤਰਾ ਯਾਰ ਇਹ ਰੋਡ ਤੇ ਤਾਂ, ਲੈ ਦਿਨੇ ਹੀ ਡੇਂਜਰ ਆ ਤੇ ਰਾਤ ਨੂੰ ਤਾਂ ਹੈਗਾ ਹੀ ਹੈਗਾ ਵਾ। ਸੋ ਮੇਰੇ ਵੀਰ, ਤੁਸੀਂ ਨਾ ਸਾਰੇ ਧਿਆਨ ਨਾਲ ਲੰਘਿਆ ਕਰੋ। ਆ ਜਿੰਨੇ ਕੁ ਨਿਹਾਲ ਸਿੰਘ ਵਾਲੇ ਨੂੰ, ਬਾਘੇ ਪੁਰਾਣੇ ਨੂੰ ਜਾਂਦੇ ਆਉਂਦੇ ਹੈਗੇ ਮੇਰੇ ਵੀਰ ਭਾਈ, ਹਨਾ, ਕੰਮ ਧੰਦੇ ਵਾਲੇ ਖਾਸ ਕਰਕੇ ਯਾਰ। ਇੱਕ ਕਈ ਵਾਰੀ ਬੰਦਾ ਲੇਟ ਹੋ ਜਾਂਦਾ ਗਾ, ਫਿਰ ਵਹੀਕਲ ਨੂੰ ਭਜਾਉਣਾ ਪੈਂਦਾ ਗਾ। ਆ ਇੱਥੇ ਸਕੂਲ ਆ, ਸਕੂਲ ਦੇ ਸਾਹਮਣੇ ਦੇਖ ਲਓ। ਸੋ ਆ ਨਾ ਜਿਹੜੇ ਵੱਡੇ ਰੋਡ ਬਣ ਰਹੇ ਹੈਗੇ, ਉਹ ਦੇਖ ਲਓ ਵੀ ਤਿਆਰ ਬਰ ਤਿਆਰ ਕਰ ਰਹੇ ਆ, ਪੂਰੇ ਜ਼ੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ, ਪਰ ਜਿਹੜਾ ਮੇਨ ਰੋਡ ਆ ਇਹ ਨਹੀਂ ਬਣਦਾ, ਦੇਖ ਲਓ ਤੁਸੀਂ।